ਪੰਜਾਬ ਸਰਕਾਰ ਵੱਲੋਂ ਜਿਹੜੀ ਛੇੜੀ ਗਈ ਜੰਗ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਸ੍ਰੀ ਗੌਰਵ ਯਾਦਵ IPS, Shri Amneet Kondal IPS Bathinda, SSP ਸਾਹਿਬ ਬਠਿੰਡਾ ਤੇ ਅਮਨੀਤ ਸਿੱਧੂ AIG counter intelligence ਦੀ ਰਹਿਨੁਮਾਈ ਹੇਠ ਐਸਪੀ ਸਿਟੀ ਸ਼੍ਰੀ ਨਰਿੰਦਰ ਸਿੰਘ ਦੀ ਅਗਵਾਈ ਵਿੱਚ ਕੱਲ੍ਹ ਇੱਕ ਸਾਂਝਾ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਤੇ ਕਨਾਲ ਕਲੋਨੀ ਪੁਲਿਸ ਵੱਲੋਂ ਚੱਲ ਰਿਹਾ ਸੀ, ਜਿਸ ਵਿੱਚ ਸ਼ੱਕੀ ਵਿਅਕਤੀ ਤੇ ਸ਼ੱਕੀ ਪੁਰਸ਼ਾਂ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਚੱਲ ਰਹੀ ਸੀ। ਜਿਸ ਦੇ ਦਰਮਿਆਨ ਜਦੋਂ ਇਹ ਚੈਕਿੰਗ ਚੱਲ ਰਹੀ ਸੀ ਤਾਂ ਇਸ ਤਰ੍ਹਾਂ ਇੱਕ ਜਿਹੜਾ ਨੰਨੇ ਸ਼ਾਹ ਚੌਂਕ ਹੈ, ਉੱਥੇ ਰਿੰਗ ਰੋਡ ਟੀ ਪੁਆਇੰਟ ਬਣਦਾ, ਉੱਥੇ ਇੱਕ ਟਰੱਕ ਜਾਂ ਟਰਾਲਾ ਘੋੜਾ ਖੜਾ ਸੀਗਾ, ਜਿਸ ਦੇ ਤਰਪਾਲ ਨਾਲ ਤਿੰਨ ਵਿਅਕਤੀ ਛੇੜਛਾੜ ਕਰ ਰਹੇ ਸੀ। ਜਦੋਂ ਪੁਲਿਸ ਪਾਰਟੀ ਨੇ ਤਿੰਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਤਾਂ ਇਹਨਾਂ ਦਾ ਨਾਮ ਪਤਾ ਪੁੱਛੇ ਗਏ, ਜਿਹਨਾਂ 'ਚ ਇੱਕ ਦਾ ਨਾਮ ਸਾਵਰ ਲਾਲ ਸਨ of Bholu Ram, ਦੂਸਰਾ ਵਿਅਕਤੀ ਜਿਸ ਦਾ ਜਗਦੀਪ ਸਿੰਘ ਸਨ of Harbans Singh ਵਾਸੀ ਪਿੰਡ ਨਿੌਰ ਤੇ ਤੀਸਰਾ ਗੁਰਤੇਜ ਸਿੰਘ ਸਨ of Gurjant Singh ਵਾਸੀ ਕੋਠਾ ਗੁਰੂ ਵਜੋਂ ਹੋਈ। ਜੋ ਤਿੰਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਜੋ ਟਰੱਕ ਦੀ ਤਲਾਸ਼ੀ ਕੀਤੀ ਗਈ ਤਾਂ ਜਿਸ ਵਿੱਚੋਂ 45 ਗੱਟੇ ਭੁੱਕੀ ਚੂਰਾ ਪੋਸਤ, ਜਿਨ੍ਹਾਂ ਦਾ ਵਜ਼ਨ ਕਰੀਬ 20 ਕਿਲੋ ਹਰੇਕ ਗੱਟੇ ਦਾ ਤੇ ਤਕਰੀਬਨ 9 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਥਾਣਾ ਕੋਤਵਾਲੀ ਕਨਾਲ ਕਲੋਨੀ ਵਿਖੇ ਮੁਕੱਦਮਾ ਨੰਬਰ 167 ਮਿਤੀ 6/7/2025 15 ਸੀ 29 61 NDPS act ਦਰਜ ਕੀਤਾ ਗਿਆ। ਤਿੰਨਾਂ ਦੋਸ਼ੀਆਂ ਨੂੰ ਕਾਬੂ ਕਰਕੇ ਬੰਦ ਹਵਾਲਾ ਥਾਣਾ ਕੀਤਾ ਗਿਆ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਅਗਾਂਹ ਸਪਲਾਈ ਕਿੱਥੇ ਦਿੱਤੀ ਜਾਣੀ ਸੀ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ?
ਇਹਨਾਂ ਜਿਹੜਾ ਸਾਵਰ ਲਾਲ ਹੈਗਾ ਸਨ of Bholu Ram, ਇਹ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਜਿਹੜਾ ਦੂਸਰਾ ਬੰਦਾ ਜਗਦੀਪ ਸਿੰਘ ਸਨ of Harbans Singh, ਇਹ ਨਿੌਰ ਪਿੰਡ ਦਾ ਰਹਿਣ ਵਾਲਾ ਹੈ। ਜਿਹੜਾ ਗੁਰਤੇਜ ਸਿੰਘ ਗੁਰਜੰਟ ਸਿੰਘ ਹੈ, ਇਹ ਕੋਠਾ ਗੁਰੂ ਦਾ ਰਹਿਣ ਵਾਲਾ ਹੈ।
ਤੇ ਲਿਆਏ ਕਿੱਥੋਂ ਸੀ ਸਰ?
ਇਹ ਅਜੇ ਇਹਦੀ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ, ਇਹਨੂੰ ਪੁੱਛਗਿੱਛ ਕਰਾਂਗੇ ਕਿੱਥੋਂ ਲੈ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਹੈਗੇ ਆ ਮਾਮਲੇ ਦਾ?
ਇਹਨਾਂ ਦੇ ਵਿੱਚ ਖਿਲਾਫ ਜਿਹੜਾ ਹੈਗਾ ਜਗਦੀਪ ਸਿੰਘ ਸਨ of Harbans Singh, ਇਹਦੇ ਖਿਲਾਫ ਸਦਰ ਰਾਮਪੁਰ ਵਿਖੇ ਕਮਰਸ਼ੀਅਲ ਦਾ ਮੁਕੱਦਮਾ ਦਰਜ ਹੈ। ਜਿਹੜਾ ਦੂਸਰਾ ਵਿਅਕਤੀ ਹੈ ਗੁਰਤੇਜ ਸਿੰਘ ਗੁਰਜੰਟ ਸਿੰਘ, ਇਹਦਾ ਸਿਟੀ ਅਬੋਹਰ ਵਿੱਚ ਵੀ ਇਹਦੇ ਖਿਲਾਫ ਕਮਰਸ਼ੀਅਲ ਦਾ ਕੇਸ ਦਰਜ ਹੈ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਦੇ ਤਾਂ ਅਸੀਂ ਇਹਨਾਂ ਨੂੰ ਇਹੀ ਕਹਾਂਗੇ ਵੀ ਇਸ ਤਰ੍ਹਾਂ ਦਾ ਕਾਰੋਬਾਰ ਬੰਦ ਕਰ ਦੇਣ ਬਿਲਕੁਲ ਵੀ, ਕਿਉਂਕਿ ਪੁਲਿਸ ਵਿੱਚ ਬਹੁਤ ਸਖਤ ਹੈ, ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।